ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਧੰਨ ਵਾਹਿਗੁਰੂ। ਪਿਆਰਿਓ, ਵਡਭਾਗੀ ਜਨੋ, ਗੁਰੂ ਦੀਆਂ ਵਡਿਆਈਆਂ ਦੇ ਪਾਤਰ ਹੋ ਆਪ ਸਭ। ਮਹਾਰਾਜ ਅੱਜ ਕਹਿੰਦੇ, ਪੰਜਵੇਂ ਗੁਰੂ ਨਾਨਕ, ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸਾਡਾ ਨਿਸ਼ਾਨਾ ਇੱਕ ਪ੍ਰਮਾਤਮਾ, ਇੱਕ ਅਕਾਲ ਪੁਰਖ, ਉਹੀ ਸਾਡਾ ਕਰਤਾ ਧਰਤਾ। ਮਹਾਰਾਜ ਕਹਿੰਦੇ ਦੇਖੀਂ ਕਦੇ। ਬੀਸ ਬਿਸਵੇ ਪਤਾ ਕਿਹਨੂੰ ਕਹਿੰਦੇ ਪਿਆਰੀ ਸਾਧ ਸੰਗਤ? ਸੈਂਟ ਪਰਸੈਂਟ ਗੁਰਬਾਣੀ ਦਾ ਆਸਰਾ ਲੈਣਾ ਹੈ। ਕਹਿੰਦੇ ਬੀਸ ਬਿਸਵੇ ਮਹਾਰਾਜ ਦਾ ਕਹਿਣਾ ਮੰਨਣਾ ਹੈ। ਸਵੇਰੇ ਹੁਕਮ ਲਿਆ ਨਾ, ਹੁਕਮਨਾਮੇ ਵਿੱਚ ਕੀ ਮਹਾਰਾਜ ਕਹਿੰਦੇ ਨੇ, ਉਹ ਮੰਨ ਕੇ ਸਾਰਾ ਦਿਨ ਚੱਲਣਾ ਹੈ, ਹੁਕਮ ਮੰਨ ਕੇ। ਜੋ ਵੀ ਘਰ ਦੇ ਕਾਰਜ ਨੇ, ਬਾਹਰ ਦੇ ਕਾਰਜ ਨੇ, ਬਿਜ਼ਨਸ ਹੈ, ਜੋ ਵੀ ਕਰਨਾ ਹੈ, ਬੱਚਿਆਂ ਦੀ ਵਿੱਦਿਆ ਦੀ ਪ੍ਰਾਪਤੀ, ਜੋ ਵੀ ਕੁਛ ਆਪ ਚਾਹੁੰਦੇ ਹੋ ਕਰਨਾ। ਪਿਆਰੀ ਸਾਧ ਸੰਗਤ, ਕਹਿੰਦੇ ਇਹ ਬੀਸ ਬਿਸਵੇ ਸੈਂਟ ਪਰਸੈਂਟ ਕਰਕੇ ਗੁਰੂ ਦੀ ਗੱਲ ਮੰਨਣੀ ਹੈ। ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਕਹਿੰਦੇ ਜਿਹੜਾ ਬੀਸ ਬਿਸਵੇ ਉਹਨੂੰ ਤੇ ਵਿਸ਼ਵਾਸ ਰੱਖਦਾ ਹੈ, ਯਕੀਨ ਰੱਖਦਾ ਹੈ, ਹੇ ਮਹਾਰਾਜ, ਆਹ ਮੇਰੇ ਜਿੰਨੇ ਵੀ ਕਾਰਜ ਨੇ, ਇਹ ਤੁਸੀਂ ਕਰਨੇ ਨੇ, ਮੈਂ ਨਹੀਂ ਕਰ ਸਕਦਾ, ਤੂੰ ਹੀ ਕਰਨੇ ਹੈ। ਗੁਰੂ ਦੇ ਉੱਤੇ ਉਹ ਆਸਰਾ ਰੱਖਦਾ ਹੈ। ਮਹਾਰਾਜ ਕਹਿੰਦੇ ਫਿਰ ਸੋ ਸੇਵਕ, ਉਹ ਸੇਵਕ ਜਿਹੜਾ ਨਾ, ਉਹ ਪ੍ਰਮਾਤਮਾ ਦੀ ਗੱਲ ਜਾਣਦਾ ਹੈ, ਪ੍ਰਮਾਤਮਾ ਬਾਰੇ ਉਹਨੂੰ ਜਾਣਕਾਰੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਮਹਾਰਾਜ ਨੇ ਮੇਰੇ ਕਾਰਜ ਸਵਾਰਨੇ ਨੇ। ਤਿਸ ਬੀਸ ਵਿਸਵੇ ਗੁਰ ਕਾ ਬਨ ਮਾਨੈ, ਸੋ ਸੇਵਕ ਪਰਮੇਸ਼ਵਰ ਕੀ ਗਤਿ। ਫਿਰ ਉਹ ਜਿਹੜਾ ਨਾ, ਜਿਹੜਾ ਬੀਸ ਵਿਸਵੇ ਗੁਰੂ ਦੀ ਗੱਲ ਨੂੰ ਮੰਨਦਾ, ਸੁਣਦਾ, ਕਰਦਾ ਹੈ ਨਾ, ਤੇ ਕਹਿੰਦੇ ਨੇ ਉਹੀ ਪਰਮੇਸ਼ਰ ਦੇ ਬਾਰੇ ਜਾਣ ਸਕਦਾ ਹੈ, ਉਹ ਕਿਤਨਾ ਕੁ ਵੱਡਾ ਹੈ, ਕਿਤਨਾ ਦਿਆਲੂ ਹੈ ਤੇ ਕਿਹੜੇ ਕਿਹੜੇ ਕੰਮ ਉਹ ਸਾਡੇ ਕਰ ਦਿੰਦਾ ਹੈ। ਕਹਿੰਦੇ, ਸੋ ਸੇ ਸਤਿਗੁਰ ਜਿਸ ਹਿਰਦੇ ਹਰਿ ਨਾਉ। ਸੋ ਸਤਿਗੁਰ ਜਿਸ ਹਿਰਦੇ ਹਰਿ ਨਾਉ, ਜਿਨ੍ਹਾਂ ਦੇ ਹਿਰਦਿਆਂ ਵਿੱਚ ਵਸਦਾ ਹੈ ਨਾ ਉਹ ਮੇਰਾ ਪਿਆਰਾ ਪ੍ਰੀਤਮ, ਕਹਿੰਦੇ ਉਹ ਸਤਿਗੁਰ ਦਾ ਰੂਪ ਹੋ ਜਾਂਦਾ ਹੈ। ਸੋ ਸਤਿਗੁਰ ਜਿਸ ਹਿਰਦੇ ਹਰਿ ਨਾਉ, ਅਨਿਕ ਬਾਰ ਗੁਰ ਕੋ ਬਲ ਜਾਉ। ਮੈਂ ਵਾਰ ਵਾਰ, ਵਾਰ ਵਾਰ, ਵਾਰ ਵਾਰ ਆਪਣੇ ਐਸੇ ਗੁਰੂ ਤੋਂ ਕੁਰਬਾਨੇ ਜਾਨਾ, ਬਲਿਹਾਰੇ ਜਾਨਾ। ਸਰਬ ਨਿਧਾਨ ਜੀ ਕਾ ਦਾਤਾ। ਸਰਬ ਨਿਧਾਨ, ਵੱਡਾ ਖਜ਼ਾਨਾ ਹੈ, ਜੀਆਂ ਦੇ ਦਾਤਾ ਹੈ, ਅਤੁੱਟ ਖਜ਼ਾਨਾ ਹੈ। ਉਹ ਨਾ ਘਟਦਾ ਹੈ, ਕਦੀ ਨਹੀਂ ਘਟਦਾ। ਜਿੰਨਾ ਮਰਜ਼ੀ ਖਾ ਲਓ, ਜਿੰਨੀ ਮਰਜ਼ੀ ਬੰਦਗੀ ਕਰ ਲਓ, ਉਹ ਘਟਦਾ ਨਹੀਂ, ਵੱਧਦਾ ਹੀ ਜਾ ਰਿਹਾ। ਸਰਬ ਨਿਧਾਨ ਜੀ ਕਾ ਦਾਤਾ। ਬਹੁਤ ਵੱਡਾ ਹੈ, ਸਭ ਤੋਂ ਵੱਡਾ, ਸਭ ਜੀਆਂ ਦਾ ਦਾਤਾ ਹੈ, ਸਾਰਿਆਂ ਜੀਆਂ ਦਾ ਇੱਕੋ ਹੀ ਦਾਤਾ ਹੈ, ਸੋ ਮੈਂ ਵਿਸਰ ਨਾ ਜਾਈ। ਆਠ ਪਹਿਰ ਪਾਰਬ੍ਰਹਮ ਰੰਗ ਰਾਤਾ। ਅੱਠੇ ਪਹਿਰ ਉਸ ਪਾਰਬ੍ਰਹਮ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ ਸੇਵਕ। ਕਹਿੰਦੇ ਇਹ ਸਰਬ ਨਿਧਾਨ ਜੀ ਕਾ ਦਾਤਾ, ਐਡੇ ਵੱਡੇ ਖਜ਼ਾਨੇ ਦਾ ਮਾਲਕ ਬਣਨਾ ਕੋਈ ਸੌਖੀ ਗੱਲ ਨਹੀਂ ਮੇਰੀ ਸਾਧ ਸੰਗਤ। ਕਹਿੰਦੇ ਆਠ ਪਹਿਰ ਪਾਰਬ੍ਰਹਮ ਰੰਗ, ਅੱਠੇ ਪਹਿਰ ਪਾਰਬ੍ਰਹਮ ਦੇ ਰੰਗਾਂ ਵਿੱਚ ਰੰਗਿਆ ਜਾਵੇ। ਬ੍ਰਹਮ ਮੇ ਜਨ, ਜਨ ਮੇ ਪਾਰਬ੍ਰਹਮ।
ਬ੍ਰਹਮ ਮਹਿ ਜਨ, ਬ੍ਰਹਮ ਵਿੱਚ ਲੀਨ ਹੋ ਜਾਵੇ ਜਨ ਐਸਾ ਹੋਵੇ। ਫਿਰ ਪਾਰ ਬ੍ਰਹਮ ਉਹਦੇ ਵਿੱਚ ਲੀਨ ਹੋ ਜਾਏ, ਐਸਾ ਜਨ ਹੋਵੇ। ਕਹਿੰਦੇ ਜਨ ਮਹਿ ਪਾਰ ਬ੍ਰਹਮ, ਬ੍ਰਹਮ ਮਹਿ ਜਨ, ਜਨ ਮਹਿ ਪਾਰ ਬ੍ਰਹਮ। ਉਹ ਪ੍ਰਭੂ ਆਪਣੇ ਜਨ ਵਿੱਚ ਸਮਾਇਆ ਹੈ ਤੇ ਪਰਮੇਸ਼ਰ ਦੇ ਮਨ ਵਿੱਚ ਜਨ ਸਮਾਇਆ ਹੈ। ਏਕੇ ਆਪ ਨਾਹੀ ਕਿਛ ਭਰਮ, ਇੱਕੋ ਹੀ ਹੈ। ਕੋਈ ਭਰਮ ਨਹੀਂ ਕਰਨਾ ਵੀ ਉਹ ਦੋ ਚਾਰ ਨੇ, ਨਹੀਂ ਬਈ, ਇੱਕੋ ਹੀ ਹੈ। ਇੱਕੇ ਆਪ, ਏਕੇ ਆਪ ਨਹੀਂ ਕੁਛ ਭਰਮ। ਭਰਮ ਭੁਲੇਖੇ 'ਚ ਰਹਿਣਾ ਨਹੀਂ ਕਿ ਉਹ ਫਲਾਣੇ ਸਾਧ ਸੰਤ ਵਿੱਚ ਵਸਦਾ, ਉਹ ਸਾਧ ਵਿੱਚ ਵਸਦਾ, ਫਲਾਣੇ ਡੇਰੇ ਤੇ ਵਸਦਾ, ਹੋਰ ਕਿਤੇ ਹੈ ਨਹੀਂ। ਨਹੀਂ, ਸਭਨੀ ਥਾਈਂ, ਹਰ ਜਗ੍ਹਾ ਦੇ ਉੱਤੇ, ਜਰੇ ਜਰੇ ਦੇ ਵਿੱਚ, ਜਿੱਥੇ ਮਰਜ਼ੀ ਉਹਨੂੰ ਬੈਠ ਕੇ ਯਾਦ ਕਰ ਲਓ, ਉਹ ਹਾਜ਼ਰ ਹੁੰਦਾ ਹਰ ਵੇਲੇ। ਸਹਸ ਸਿਆਣਪ ਲਿਆ ਨ ਜਾਈਐ। ਇਹ ਵੱਡੀਆਂ ਵੱਡੀਆਂ ਸਿਆਣਪਾਂ ਜਿਹੜੀਆਂ ਅਸੀਂ ਕਰਦੇ ਫਿਰਦੇ ਹਾਂ ਨਾ, ਬਹੁਤ ਸਿਆਣੇ ਬਣਦੇ ਹਾਂ। ਕੋਈ ਗੱਲ ਹੋਵੇ ਨਾ, ਇਹ ਫਿਰ ਕਹਿੰਦਾ ਮੇਰੇ ਵਰਗਾ ਤਾਂ ਸਿਆਣਾ ਕੋਈ ਹੈ ਹੀ ਨਹੀਂ। ਨਾਨਕ ਐਸਾ ਗੁਰ ਵਡਭਾਗੀ ਪਾਈਐ। ਸਹਸ ਸਿਆਣਪ ਲਿਆ ਨਾ ਜਾਈਐ। ਬਹੁਤੀਆਂ ਸਿਆਣਪਾਂ ਦੇ ਨਾਲ ਵੀ ਪ੍ਰਮਾਤਮਾ ਨਹੀਂ ਮਿਲਦਾ ਪਿਆਰੀ ਸਾਧ ਸੰਗਤ। ਸਹਸ ਸਿਆਣਪ ਲਿਆ ਨਾ ਜਾਈਐ, ਕਦੀ ਨਹੀਂ ਮਿਲਦਾ। ਬਹੁਤੀਆਂ ਸਿਆਣਾ ਬੰਦਾ ਕਹੇ ਨਾ ਵੀ ਮੈਂ ਬਹੁਤ ਸਿਆਣਾ, ਮੈਂ ਚਤੁਰਾਈ ਦੇ ਨਾਲ ਮੈਂ ਪ੍ਰਮਾਤਮਾ ਨੂੰ ਪਾ ਲਊਂਗਾ, ਤੇ ਬਹੁਤ ਭੁਲੇਖੇ ਵਿੱਚ ਰਹਿੰਦਾ ਹੈ। ਸਹਸ ਸਿਆਣਪ ਲਿਆ ਨਾ ਜਾਈਐ। ਨਾਨਕ ਐਸਾ ਗੁਰ ਵਡਭਾਗੀ ਪਾਈ। ਐਸਾ ਗੁਰੂ, ਵਾਹ ਵਾਹ ਵਾਹ, ਕੁਛ ਨਹੀਂ ਮੰਗਦਾ, ਕੋਈ ਤੰਗ ਨਹੀਂ ਕਰਦਾ। ਜਿਸ ਵੇਲੇ ਮਰਜ਼ੀ ਬੈਠ ਜਾ ਉਹਨੂੰ ਨਾਮ ਜਪਣ। ਕਦੀ ਨਹੀਂ ਕਹਿੰਦਾ ਤੂੰ ਹੁਣ ਲੇਟ ਹੋ ਗਿਆ, ਤੂੰ ਹੁਣ ਫਲਾਨਾ ਹੋ ਗਿਆ। ਨਾ, ਇਹ ਸਾਨੂੰ ਹੀ ਹੁੰਦਾ ਵੀ ਅਸੀਂ ਲੇਟ ਹੋ ਗਏ ਨਿਤਨੇਮ ਤੋਂ। ਨਾ, ਗੁਰੂ ਕਹਿੰਦਾ, ਮਹਾਰਾਜ ਕਹਿੰਦੇ, ਮੈਂ ਹਰ ਵੇਲੇ ਤੇਰੇ ਲਈ ਕਾਇਮ ਹਾਂ, ਹਰ ਵੇਲੇ ਤੇਰੀ ਗੱਲ ਸੁਣਨ ਲਈ ਤਿਆਰ ਹਾਂ। ਕਿਸੇ ਵੇਲੇ ਬੈਠ ਕੇ ਮੈਨੂੰ ਯਾਦ ਤਾਂ ਕਰ।
ਸੋ ਪਿਆਰੀ ਸਾਧ ਸੰਗਤ, ਸਬਸਕ੍ਰਾਈਬ, ਲਾਈਕ ਤੇ ਕਮੈਂਟ। ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ, ਜ਼ਰੂਰ ਕਰੋ। ਲਾਈਕ ਤੇ ਕਮੈਂਟ ਸਾਰੇ ਕਰੋ, ਵੱਧ ਤੋਂ ਵੱਧ ਕਰੋ ਜਿੰਨੇ ਹੋ ਸਕਦੇ ਆ। ਆਓ ਫਤਿਹ ਗਜਾ ਲਈਏ ਪਿਆਰੀ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।